ਚੁੱਕੋ ਚੁੱਕੋ ਯਾਰ, ਹੋਰ ਚੁੱਕੋ ਸਾਰੇ। ਚੁੱਕੋ, ਤੁਹਾਡੇ ਸਾਈਕਲ ਚੁੱਕੇ ਜਾਂਦੇ। ਬਾਹਰ ਚੁੱਕੇ।
ਸਰ, ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ, ਕਿਹਨਾਂ ਦੇ ਲੋਕਾਂ ਦੇ ਕੀਤੀ ਗਈ ਹੈ ਸਰ ਇਹ ਕਾਰਵਾਈ?
ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਤੇ ਆਪਣੇ ਸਟੇਟ ਅਫਸਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸ਼ਹਿਰ 'ਚ ਕਰੋੜਮਾਂ 'ਚ ਜਿਹੜੀ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਫੁੱਟਪਾਥ ਤੋਂ ਬਾਹਰ ਸਮਾਨ ਰੱਖਿਆ ਹੈ, ਉਹਨਾਂ ਨੂੰ ਹਟਾਇਆ ਗਿਆ।
ਸਰ, ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਇਹ ਕਿਹੜੇ ਕਿਹੜੇ ਏਰੀਏ 'ਚ ਕੀਤੀ ਗਈ?
ਇਹ ਪੁਤਲੀ ਘਰ ਤੋਂ ਲੈ ਕੇ ਇੰਡੀਆ ਗੇਟ ਤੱਕ।
ਰੇਲਵੇ ਸਟੇਸ਼ਨ ਦਾ ਏਰੀਆ ਵੀ ਜਿਹੜਾ ਕਵਰ?
ਹਾਂਜੀ, ਅੱਜ ਰੇਲਵੇ ਸਟੇਸ਼ਨ ਨੂੰ ਨਾਲ ਹੀ ਕੀਤਾ ਜੀ।
ਸਰ, ਇਹਨਾਂ ਜਿਹੜੀ ਇਨਕਰੋਚਮੈਂਟ ਕੀਤੀ ਗਈ ਹੈ, ਇਹਨਾਂ ਨੂੰ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ?
ਹਾਂਜੀ, ਕਿਹਾ ਇਹਨਾਂ ਨੂੰ ਕਿ ਪਬਲਿਕ ਨੂੰ ਲੰਘਣ ਦੇ ਆਸਾਨੀ ਹੋਵੇ, ਆਪਣੇ ਇਹ ਫੁੱਟਪਾਥ ਤੋਂ ਬਾਹਰ ਸਮਾਨ ਨਾ ਲਾਓ।
ਸਰ, ਜੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹੋ ਜਿਹੀ ਕੋਈ ਕਾਰਵਾਈ ਨਜ਼ਰ ਆਏਗੀ?
ਫਿਰ ਦੁਬਾਰਾ ਕਾਰਵਾਈ ਕਰਾਂਗੇ ਉਹਨਾਂ ਤੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ?
ਲੋਕਾਂ ਨੂੰ ਇਹ ਕਹਾਂਗੇ, ਆਪਣੀ ਇਹ ਪਬਲਿਕ ਨਾਲ ਸਹਿਯੋਗ ਦਿਓ, ਪਬਲਿਕ ਦਾ ਸਹਿਯੋਗ ਦਿਓ ਪੂਰਾ, ਤੇ ਕਿਸੇ ਨੂੰ ਮਤਲਬ ਕਿ ਪਬਲਿਕ ਨੂੰ ਤੰਗੀ ਨਾ ਲੱਗੇ ਲੰਘਣ 'ਚ ਜਾਂ ਟ੍ਰੈਫਿਕ 'ਚ ਕੋਈ ਤੰਗੀ ਨਾ ਹੋਵੇ।
ਜੇਕਰ ਫਿਰ ਵੀ ਕੋਈ ਸਮਾਨ ਬਾਹਰ ਲਗਾਉਂਦਾ ਤਾਂ ਉੱਤੇ ਕਾਰਵਾਈ ਅਮਲ ਵਿੱਚ ਆਏਗੀ?
ਦੁਬਾਰਾ ਫਿਰ ਇਹ ਕਾਰਵਾਈ ਕੀਤੀ ਜਾਏਗੀ ਉਹਨਾਂ ਦੀ।